ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਝੀੜਾ ਸਾਹਿਬ ਕਾਂਝਲਾ, ਜ਼ਿਲ੍ਹਾ ਸੰਗਰੂਰ। ਇਸ ਪਵਿੱਤਰ ਸਥਾਨ ਨੂੰ ਪਾਤਸ਼ਾਹੀ ਪਹਿਲੀ, ਛੇਵੀਂ, ਨੌਵੀਂ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸੁਨਾਮ ਤੋਂ ਝੀੜਾ ਸਾਹਿਬ ਵਿਖੇ ਪੰਦਰਾਂ ਸੌ ਚਾਰ ਈਸਵੀ ਨੂੰ ਪਹੁੰਚੇ। ਉਸ ਸਮੇਂ ਇੱਥੇ ਜੰਗਲ ਬੀਆਬਾਨ ਸੀ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਇੱਕ ਲੜਕੀ ਨੂੰ ਲੈ ਕੇ ਮਾਈ ਆਈ। ਬੇਨਤੀ ਕੀਤੀ ਕਿ ਗੁਰੂ ਜੀ ਪੁੱਤਰ ਦੀ ਦਾਤ ਬਖਸ਼ੋ। ਗੁਰੂ ਜੀ ਨੇ ਬਚਨ ਕੀਤਾ ਕਿ ਇਸ ਲੜਕੀ ਨੂੰ ਛੱਪੜੀ ਵਿੱਚ ਇਸ਼ਨਾਨ ਕਰਾਓ, ਜੋ ਛੱਪੜੀ ਇਸ ਝੀੜੇ ਦੇ ਵਿੱਚ ਸੀ। ਇਸ਼ਨਾਨ ਕਰਨ ਤੋਂ ਬਾਅਦ ਲੜਕੀ ਤੋਂ ਲੜਕਾ ਹੋ ਗਿਆ। ਗੁਰੂ ਨਾਨਕ ਦੇਵ ਜੀ ਨੇ ਇੱਥੇ ਨਗਰ ਆਬਾਦ ਹੋਣ ਦੇ ਪ੍ਰਵਚਨ ਕੀਤੇ। ਸਮਾਂ ਪਾ ਕੇ ਕਾਂਝਲਾ ਨਗਰ ਹੋਂਦ ਦੇ ਵਿੱਚ ਆਇਆ। ਫਿਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੋਲਾਂ ਸੌ ਸਤਾਰਾਂ ਈਸਵੀ ਵਿੱਚ ਭਾਈ ਕੀ ਡਰੋਲੀ ਤੋਂ ਇੱਥੇ ਆਏ। ਉਹਨਾਂ ਨਾਲ ਇੱਕ ਸੌ ਇੱਕ ਘੋੜਸਵਾਰ ਵੀ ਸਨ। ਉਸ ਸਮੇਂ ਇੱਥੇ ਕੰਨ ਪਾਟੇ ਜੋਗੀਆਂ ਦਾ ਪ੍ਰਭਾਵ ਬੜਾ ਜ਼ਿਆਦਾ ਸੀ। ਉਹਨਾਂ ਨੇ ਕਿਹਾ, ਇਹ ਗੁਰੂ ਆਪ ਤਾਂ ਤੁਰਿਆ ਫਿਰਦਾ, ਤੁਹਾਨੂੰ ਵੀ ਉਜਾੜ ਦੇਵੇਗਾ। ਤਾਂ ਪਿੰਡ ਦਾ ਕੋਈ ਵੀ ਸੇਵਾ ਕਰਨ ਨਾ ਆਇਆ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਚਲੋ ਭਾਈ ਚੱਲੀਏ, ਇਹਨਾਂ ਕੋਹੜੀਆਂ ਤੋਂ ਕੀ ਸਰਨਾ। ਇਸ ਤਰ੍ਹਾਂ ਦਾ ਬਚਨ ਕਰ ਦਿੱਤਾ। ਉਸ ਸਮੇਂ ਤੋਂ ਹੀ ਇਸ ਪਿੰਡ ਵਿੱਚ ਕੋਹੜ ਸ਼ੁਰੂ ਹੋ ਗਿਆ। ਉਸ ਸਮੇਂ ਤੋਂ ਕਾਂਝਲੇ ਵਾਲੇ ਕੋਹੜੀ ਮਸ਼ਹੂਰ ਹੋ ਗਏ, ਜਿਸ ਦਾ ਜ਼ਿਕਰ ਤਵਾਰੀਖ ਗੁਰੂ ਖਾਲਸਾ ਦੇ ਪੰਨਾ ਚਾਰ ਸੌ ਤਰਤਾਲੀ ਦੇ ਸਿੱਖ ਮਾਲਵਾ ਇਤਿਹਾਸ ਪੰਨੇ ਉਨਾਹਠ ਤੇ ਦਰਜ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀਰਤਪੁਰ ਦੀ ਧਰਤੀ ਤੋਂ ਸਮੇਤ ਪਰਿਵਾਰ ਸਿੱਖੀ ਦੇ ਪ੍ਰਚਾਰ ਲਈ ਮਾਲਵੇ ਦਾ ਦੌਰਾ ਕੀਤਾ। ਸੁਨਾਮ, ਉਸ ਤੋਂ ਬਾਅਦ ਗੁਰਦੁਆਰਾ ਨਾਨਕਿਆਣਾ ਸਾਹਿਬ ਸੰਗਰੂਰ, ਹਕੋਈ ਸਾਹਿਬ ਤੋਂ ਹੁੰਦੇ ਹੋਏ ਇੱਕ ਮਾਘ ਸਤਾਰਾਂ ਸੌ ਬਾਈ ਬਿਕਰਮੀ ਨੂੰ ਇਸ ਸਥਾਨ ਤੇ ਪਹੁੰਚ ਕੇ ਉਸ ਸਮੇਂ ਸਿੱਖਾਂ ਦੀ ਗਿਣਤੀ ਤਿੰਨ ਸੌ ਦੇ ਕਰੀਬ ਸੀ, ਜਿਨ੍ਹਾਂ ਵਿੱਚ ਬੇਬੇ ਨਾਨਕੀ, ਮਾਤਾ ਗੁਜਰੀ, ਮਾਮਾ ਕਿਰਪਾਲ ਚੰਦ, ਨੱਥੂ ਰਾਮ ਰਬਾਬੀ ਜਥੇ ਸਮੇਤ ਇਸ ਸਥਾਨ ਤੇ ਠਹਿਰ ਕੇ ਕੀਰਤਨ ਕੀਤਾ। ਪਿੰਡ ਵਾਸੀਆਂ ਨੇ ਖੁੱਲ੍ਹ ਕੇ ਸੇਵਾ ਕੀਤੀ ਤੇ ਬੇਨਤੀ ਕੀਤੀ, ਇਸ ਨਗਰ ਦੇ ਵਿੱਚ ਹਰ ਸਮੇਂ ਇੱਕ ਜਾਂ ਦੋ ਇਨਸਾਨ ਕੋਹੜੀ ਰਹਿੰਦੇ ਹਨ। ਸਤਿਗੁਰਾਂ ਨੇ ਕਿਹਾ ਕਿ ਅੱਲ ਤਾਂ ਰਹੇਗੀ, ਕਿਉਂਕਿ ਗੁਰਾਂ ਦੇ ਬਚਨ ਹੋਏ ਹਨ, ਪਰ ਤੁਸੀਂ gurbani ਨਾਲ ਜੁੜ ਕੇ ਇਸ ਸਥਾਨ ਦੀ ਸੇਵਾ ਕਰੋਗੇ, ਕਰਤਾਰ ਭਲੀ ਕਰੇਗਾ।
ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਸਾਰੇ ਅਪਰਾਧ ਮਿਟ ਜਾਣਗੇ। ਇਸ ਸਥਾਨ ਦੀ ਸੇਵਾ ਇੱਕ ਨਿਹੰਗ ਸਿੰਘ ਥੜੇ ਦੇ ਰੂਪ ਦੇ ਵਿੱਚ ਕਰਦਾ ਹੁੰਦਾ ਸੀ। ਬਾਅਦ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਨੇ ਅਠਾਰਾਂ ਅਪ੍ਰੈਲ ਉੱਨੀ ਸੌ ਬਾਰਾਂ ਈਸਵੀ ਵਿੱਚ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ। ਇਸ ਸਥਾਨ ਦੀ ਸੇਵਾ ਬਾਬਾ ਜਗਤ ਸਿੰਘ, ਬਾਬਾ ਬਿਸ਼ਨ ਸਿੰਘ ਤੇ ਬਾਬਾ ਗੁਲਾਬ ਸਿੰਘ ਆਪਣੇ ਆਪਣੇ ਸਮੇਂ ਦੌਰਾਨ ਕਰਦੇ ਰਹੇ। ਇਸ ਪਵਿੱਤਰ ਸਥਾਨ ਤੇ ਜੋ ਵੀ ਸ਼ਰਧਾ ਨਾਲ ਤਨ ਮਨ ਧਨ ਨਾਲ ਸੇਵਾ ਕਰਦਾ ਹੈ, ਉਸ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇੱਥੇ ਸੰਗਰਾਂਦ ਗੁਰਪੁਰਬ ਤੋਂ ਇਲਾਵਾ ਸਾਲਾਨਾ ਬਰਸੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਸੰਤ ਬਾਬਾ ਬਿਸ਼ਨ ਸਿੰਘ ਜੀ ਕਾਂਝਲਾ ਸਾਹਿਬ ਵਾਲੇ, ਉਹਨਾਂ ਦੀ ਬਰਸੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਈ ਜਾਂਦੀ ਹੈ। ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਉਹੀ ਛੱਪੜ ਹੈ ਜਿਸ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਲੜਕੀ ਲੜਕੇ ਦੇ ਵਿੱਚ ਬਦਲ ਗਈ ਸੀ। ਗੁਰੂ ਨਾਨਕ ਦੇਵ ਜੀ ਦੇ ਬਚਨ ਸਨ। ਪੰਜ ਮਈ ਉੱਨੀ ਸੌ ਛਿਆਨਵੇਂ ਤੋਂ ਇਸ ਅਸਥਾਨ ਦੀ ਸੇਵਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ ਕਰਵਾਈ ਜਾ ਰਹੀ ਹੈ। ਬੜਾ ਸੁੰਦਰ ਗੁਰਦੁਆਰਾ ਹੈ, ਬੜਾ ਸ਼ਾਂਤਮਈ ਮਾਹੌਲ ਹੈ, ਬੜਾ ਰੂਹਾਨੀ ਮਾਹੌਲ ਹੈ। ਹੁਣ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਉਹ ਹੈ ਤਪ ਅਸਥਾਨ ਬਾਬਾ ਬਿਸ਼ਨ ਸਿੰਘ ਜੀ। ਇਸੇ ਭੋਰਾ ਸਾਹਿਬ ਦੇ ਵਿੱਚ ਬੈਠ ਕੇ ਬਾਬਾ ਬਿਸ਼ਨ ਸਿੰਘ ਜੀ ਕਾਂਝਲੇ ਵਾਲੇ ਤਪ ਕਰਦੇ ਸਨ, ਨਾਮ ਸਿਮਰਨ ਕਰਦੇ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਕਾਂਝਲਾ ਸਾਹਿਬ ਪਹੁੰਚੇ ਹਾਂ। ਸਾਡੇ ਦਰਮਿਆਨ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਮਿੱਠਾ ਸਿੰਘ ਜੀ ਸੁਭਾਈਮਾਨ ਨੇ। ਉਹਨਾਂ ਨੂੰ ਬੇਨਤੀ ਕਰਦੇ ਆ ਇਸ ਸਥਾਨ ਦਾ ਜੋ ਇਤਿਹਾਸ ਆ ਉਹ ਵਰਣਨ ਕਰਨ ਦੀ ਕਿਰਪਾਲਤਾ ਕਰਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਸੋ ਇਸ ਪਾਵਨ ਸਥਾਨ ਤੇ ਸੰਗਤ ਜੀ ਧੰਨ ਗੁਰੂ ਨਾਨਕ ਮਹਾਰਾਜ ਜੀ ਭਾਈ ਬਾਲਾ ਜੀ ਤੇ ਮਰਦਾਨਾ ਜੀਆਂ ਦੇ ਸਮੇਤ ਆਏ ਔਰ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ kirtan ਕੀਤਾ। ਔਰ ਇਸ ਪਾਵਨ ਸਥਾਨ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਨੇ ਵੀ ਇਸ ਪਾਵਨ ਸਥਾਨ ਤੇ ਆਪਣੇ ਮੁਬਾਰਕ ਚਰਨ ਪਾਏ। ਇੱਕ ਸੌ ਇੱਕ ਘੋੜਸਵਾਰ ਸਮੇਤ ਡਰੋਲੀ ਨਗਰ ਤੋਂ ਆਏ ਸਨ, ਤੋ ਇਸ ਸਥਾਨ ਤੇ ਉਹਨਾਂ ਨੇ ਵੀ ਚਰਨ ਪਾਏ ਸਨ। ਔਰ ਧੰਨ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਤਿੰਨਾਂ ਨੇ ਇਸ ਸਥਾਨ ਤੇ ਮਾਤਾ ਨਾਨਕੀ ਜੀ ਔਰ ਮਾਤਾ ਗੁਜਰੀ ਸਾਹਿਬ, ਮਾਮਾ ਕਿਰਪਾਲ ਚੰਦ ਸਮੁੱਚੀਆਂ ਸੰਗਤਾਂ ਸਮੇਤ ਇਸ ਸਥਾਨ ਤੇ ਦੋ ਵਾਰੀ ਮਹਾਰਾਜ ਜੀਆਂ ਦਾ ਆਉਣਾ ਹੋਇਆ। ਔਰ ਇਸ ਸਥਾਨ ਦੀ ਸੇਵਾ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਬਾਬਾ ਵਿਸ਼ਨ ਸਿੰਘ ਜੀ, ਬਾਬਾ ਗੁਲਾਬ ਸਿੰਘ ਜੀ ਅਤੇ ਹੋਰ ਮਹਾਂਪੁਰਖਾਂ ਨਾਲ ਇਸ ਸਥਾਨ ਤੇ ਸੇਵਾ ਕਰਵਾਈ ਹੈ ਜੀ। ਔਰ ਬਾਬਾ ਅਤਰ ਸਿੰਘ ਮਹਾਰਾਜ ਜੀ ਮਸਤੂਆਣਾ ਸਾਹਿਬ ਦੀ ਸਿਰਜਣਾ ਤੋਂ ਪਹਿਲਾਂ ਇਸ ਸਥਾਨ ਤੇ ਰਹਿੰਦੇ ਰਹੇ ਔਰ ਨਾਲ ਹੀ ਉਹਨਾਂ ਦੀ ਆਰਾਮਗਾਹ ਗੁਰਦੁਆਰਾ ਕੋਠੀ ਸਾਹਿਬ ਬਣਾਇਆ ਗਿਆ ਹੈ, ਜਿੱਥੋਂ ਉਹਨਾਂ ਨੇ ਗੁਰਸਿੱਖੀ ਦਾ ਪ੍ਰਚਾਰ ਸ਼ੁਰੂ ਕੀਤਾ ਹੈ। ਇਹ ਮਹਾਂਪੁਰਖਾਂ ਦਾ ਪਹਿਲਾ ਸਥਾਨ ਹੈ ਜੀ। ਔਰ ਆਪ ਸੰਗਤਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਕਿ ਕਿਹੜਾ ਕਿਹੜਾ ਪੁਰਬ ਮਨਾਉਂਦੇ?
ਔਰ ਇਸ ਸਥਾਨ ਤੇ ਗੁਰੂ ਸਾਹਿਬਾਨਾਂ ਦੇ ਜਿਤਨੇ ਵੀ ਗੁਰਪੁਰਬ ਨੇ ਔਰ ਸ਼ਹੀਦੀ ਦਿਹਾੜੇ ਨੇ, ਉਹ ਸਾਰੇ ਮਨਾਏ ਜਾਂਦੇ ਹੈ। ਔਰ ਸੰਤ ਬਾਬਾ ਬਿਸ਼ਨ ਸਿੰਘ ਜੀਆਂ ਦੀ ਬਰਸੀ ਭਾਦੋਂ ਦੀ ਸੰਗਰਾਂਦ ਨੂੰ ਅਤੇ ਬਾਬਾ ਅਤਰ ਸਿੰਘ ਮਹਾਰਾਜ ਜੀਆਂ ਦਾ ਜੋ ਵੀ ਸਮਾਗਮ ਹੈ ਉਹਨਾਂ ਦਾ ਬਰਸੀ ਦਾ ਔਰ ਜਨਮ ਦਿਹਾੜਾ ਉਹ ਮਨਾਇਆ ਜਾਂਦਾ ਹੈ। ਔਰ ਸਤਿਗੁਰਾਂ ਦੇ ਸ਼ਹੀਦੀ ਦਿਹਾੜੇ ਅਤੇ ਗੁਰਪੁਰਬ ਇਸ ਪਾਵਨ ਸਥਾਨਾਂ ਤੇ ਮਨਾਏ ਜਾਂਦੇ ਹਨ ਜੀ। ਸੋ ਸੰਗਤਾਂ ਨੂੰ ਬੇਨਤੀ ਹੈ, ਸੰਗਰਾਂਦ ਦਾ ਦਿਹਾੜਾ ਹਰ ਮਹੀਨੇ ਮਨਾਇਆ ਜਾਂਦਾ ਹੈ, ਤੋ ਸੰਗਤਾਂ ਨੂੰ ਬੇਨਤੀ ਹੈ ਇਸ ਸਥਾਨ ਤੇ ਜ਼ਰੂਰ ਚਰਨ ਪਾਉਣ ਦੀ ਕਿਰਪਾਲਤਾ ਕਰਨੀ ਜੀ।
ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।